ਦੇਖੋ ਸੀ ਗੇਅਰ ਦਾ ਤੋਰਾ ਹੈਗਾ ਮਿੱਤਰੋ ਇਹ, ਤੇ ਬੈਕ ਪਾਇਓ ਬੈਕ, ਇਹ ਬੈਕ ਗੇਅਰ ਦੇਖੋ ਵੀ ਸਿੰਕਰੋਮੈਕਸ ਦਾ ਇਹ ਫਾਇਦਾ ਹੈਗਾ ਇਹਦੇ ਵਿੱਚ ਵੀ ਆਵਾਜ਼ ਦੀ ਪ੍ਰੋਬਲਮ ਜਮਾ ਖਤਮ ਹੋ ਗਈ ਟਰੈਕਟਰ ਦੀ। ਤੇ ਵੀ ਆਪਾਂ ਪੈਰ ਪਾ ਦੇ ਵੀਰੇ, ਅੱਗੇ ਵਾਲਾ ਪਾ ਦੇ, ਦੂਜਾ ਏ ਦੂਜਾ ਇਹ ਗੇਅਰ ਪਾਇਆ ਮਿੱਤਰੋ, ਤੇ ਦੇਖੋ ਵੀ ਆਵਾਜ਼ ਬਿਲਕੁਲ ਵੀ ਨਹੀਂ ਹੈਗੀ। ਬੈਕ ਪਾ ਦੋ, ਆਵਾਜ਼ ਬੂਝ ਬਿਲਕੁਲ ਵੀ ਨਹੀਂ ਹੈਗੀ।
ਆਹ ਕੋਈ ਕਲੱਚ ਦੱਬਣਾ।
ਅੱਛਾ, ਕਲੱਚ ਨਾਲ ਵੀ ਪਾ ਕੇ ਦਿਖਾ ਦਿਓ ਇੱਕ ਵਾਰੀ ਵੀ ਆਵਾਜ਼ ਦੇਖੋ ਵੀ ਬਿਨਾਂ ਕਲੱਚ ਦੱਬੇ ਦਾ ਕਲੱਚ ਦੱਬ ਕੇ ਤਾਂ ਕਿੱਥੇ ਹੋਣੀ, ਜਦੋਂ ਬਿਨਾਂ ਕਲੱਚ ਦੱਬੇ ਨਹੀਂ ਆਉਂਦੀ। ਇਹ ਸੀ ਗੇਅਰ ਆ ਗਿਆ ਦੇਖੋ। ਮਿੱਤਰੋ ਸਵਾਗਤ ਆ ਤੁਹਾਡਾ ਆਪਣੇ YouTube channel Harman Benipal ਬਵੰਜਾ ਦਸ ਤੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ ਬਵੰਜਾ ਦਸ ਗੇਅਰ ਪ੍ਰੋ ਦੋ ਹਜ਼ਾਰ ਚੌਵੀ ਮਾਡਲ। ਤੇ ਵੀ ਆਮ ਬਵੰਜਾ ਦਸ ਵੀ ਟਰੈਕਟਰ ਤਾਂ ਚਲੋ ਆਮ ਹੀ ਹੈਗਾ, ਤੇ ਇਹਦੇ ਵਿੱਚ ਨਾ ਇੱਕ ਮੇਨ ਫੀਚਰ ਆਇਆ ਹੈਗਾ ਜਿਹੜਾ ਦੋ ਹਜ਼ਾਰ ਚੌਵੀ ਮਾਡਲ ਹੈਗਾ, ਤੇ ਉਹ ਬਾਈ ਨਾਲ ਆਪਾਂ ਗੱਲਬਾਤ ਕਰ ਦਿਆਂਗੇ। ਤੇ ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ। ਵਧੀਆ ਜੀ, ਤੁਸੀਂ ਸੁਣਾਓ?
ਤੇ ਬਾਈ ਆਪਾਂ ਨੂੰ ਐਂ ਦੱਸ ਦਿਓ ਵੀ ਪਹਿਲਾਂ ਤਾਂ ਆਪਣੇ ਟਰੈਕਟਰ ਬਾਰੇ ਦੱਸ ਦਿਓ ਵੀ ਇਹਦੇ ਵਿੱਚ ਕੀ ਉਹ ਹੈਗਾ, ਚੇਂਜ ਹੈਗਾ ਪਹਿਲਾਂ ਵਾਲੇ ਬਵੰਜਾ ਦਸ ਨਾਲੋਂ ਜਿਹੜਾ ਤੁਹਾਡੇ ਕੋਲ ਪਹਿਲਾਂ ਸੀ।
ਪਹਿਲਾਂ ਤਾਂ ਵੀਰੇ ਆਉਂਦਾ ਤਾਂ ਪਹਿਲਾਂ ਵੀ ਸੀਗਾ, ਪਰ ਆਪਾਂ ਗੇਅਰ ਤੇ ਚੇਂਜ ਕਰਕੇ ਲਿਆ ਟਰੈਕਟਰ।
ਅੱਛਾ, ਵੀ ਪਹਿਲਾਂ ਕਿਹੜਾ ਮਾਡਲ ਸੀ ਤੁਹਾਡੇ ਕੋਲੇ?
ਪਹਿਲਾਂ ਮੇਰੇ ਉੱਨੀ ਮਾਡਲ ਸੀ ਬਵੰਜਾ ਦਾ, ਉਹ ਵੀ ਫੋਰ ਵੀਲ ਸੀਗਾ।
ਦੋ ਹਜ਼ਾਰ ਉੱਨੀ ਮਾਡਲ ਬਵੰਜਾ ਦਸ ਫੋਰ ਵੀਲ ਸੀਗਾ। ਪਹਿਲਾਂ ਤੁਸੀਂ ਵੀਡੀਓ ਦੇਖੀ ਆਪਣੇ ਚੈਨਲ ਦੇ ਉੱਪਰ।
ਉਹ ਆਪਾਂ ਚਲਾਇਆ ਛੇ ਸਾਲ, ਵਧੀਆ ਚੱਲਿਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ।
ਅੱਛਾ, ਉਹ ਛੇ ਸਾਲ ਚਲਾਇਆ।
ਬਸ ਇਹ ਵੈਸੇ ਹੁਣ ਨਵਾਂ ਚੇਂਜ ਕਰਤਾ, ਕਿਰਾਏ ਦੇ ਕੰਮ ਕਰਕੇ ਚੱਲ ਜਾਂਦਾ ਕੰਮ।
ਠੀਕ ਹੈ ਵੀਰੇ,
ਤੇ ਇਹਦੇ ਚ ਸੈਕਰੋਮੈਸ਼ ਗੇਅਰ ਆਉਂਦਾ, ਆਪਣੀ ਮਰਜ਼ੀ ਜੇ ਲੈਣਾ ਹੋਵੇ ਕੰਪਨੀ ਵੱਲੋਂ ਵੀ ਆਉਂਦਾ ਹੈ, ਜੇ ਦੁਬਾਰਾ ਕਰਾਉਣਾ ਤਾਂ ਕਿੱਟ ਵੀ ਪੈ ਜਾਂਦੀ ਗੇਅਰ ਪ੍ਰੋ ਦੀ।
ਠੀਕ ਹੈ ਵੀਰੇ। ਅੱਛਾ, ਸੈਂਕਰੋਮੈਕਸ ਗੇਅਰ ਬਾਕਸ ਦੇਖੋ ਵੀ ਸਟਿੱਕਰ ਲੱਗਿਆ ਹੋਇਆ ਹੈਗਾ, ਕੰਪਨੀ ਵੱਲੋਂ ਬ੍ਰਾਂਡਿੰਗ ਹੋਈ ਹੋਈ ਹੈਗੀ। ਤੇ ਵੀਰੇ ਇਹਦਾ ਆਪਾਂ ਨੂੰ ਐਂ ਦੱਸ ਦਿਓ ਵੀ ਆਪਾਂ ਨੂੰ ਬੈਨੀਫਿਟ ਕੀ ਹੈਗਾ, ਮੇਨ ਬੈਨੀਫਿਟ ਹੈ ਜਿਹੜਾ।
ਬੈਨੀਫਿਟ ਤਾਂ ਇਹ ਹੈ ਵੀਰੇ, ਜਿਵੇਂ ਆਪਣਾ ਕਲੱਚ ਪੂਰਾ ਤੇ ਪ੍ਰੋਪਰ ਦੱਬਣਾ ਪੈਂਦਾ ਜਾਂ ਟਰੈਕਟਰ ਤੁਰਿਆ ਜਾਂਦਾ ਹੈ ਤਾਂ ਉਹਦੇ ਗੇਅਰ ਆਵਾਜ਼ ਕਰਨ ਲੱਗ ਜਾਂਦੇ ਨੇ, ਤੇ ਐਵੇਂ ਇਹ ਬਿਨਾਂ ਆਵਾਜ਼ ਤੋਂ ਹਾਂ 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 ਜਿੰਨੀ ਮਰਜ਼ੀ ਸਪੀਡ ਤੇ ਆਏ ਗੇਅਰ ਵੈਸੇ ਹੀ ਚੇਂਜ ਹੋ ਜਾਂਦਾ, ਆਵਾਜ਼ ਨਹੀਂ।
ਹਾਂ ਹਾਂ ਵੀਰੇ, ਆਵਾਜ਼ ਕਰ ਲਓ ਜੇ ਕਈ ਵਾਰੀ ਆਪਾਂ ਚੇਂਜ ਕਰਨਾ ਹੈਗਾ ਗੇਅਰ। ਠੀਕ ਹੈ ਵੀਰੇ, ਜਿਵੇਂ ਵੀ ਮੰਨ ਲਓ ਜਿਹੜੇ ਕਿਸੇ ਵੀਰ ਨੇ ਲੋਡਰ ਤੇ ਲਾਉਣਾ ਟਰੈਕਟਰ, ਹਾਂ ਉਹਨੂੰ ਬੈਨੀਫਿਟ ਹੈਗਾ ਕਿਉਂਕਿ ਵਾਰੀ ਵਾਰੀ ਕਲੱਚ ਨਹੀਂ ਪ੍ਰੈਸ ਕਰਨਾ ਪੈਂਦਾ।
ਹਾਂ, ਜਿਵੇਂ ਲੋਡਰ ਤੇ ਲਾਉਣਾ ਹੈ ਉਹਨੂੰ ਬੈਨੀਫਿਟ, ਜਾਂ ਜਿਵੇਂ ਹੁਣ ਸੁਪਰ ਸੀਡਰ ਤੇ ਆਪਾਂ ਗੇਅਰ ਚੇਂਜ ਵਗੈਰਾ ਕਰ ਦਿੰਦੇ ਹਾਂ, ਤੂੜੀ ਵਾਲੀ ਤੇ ਮਸ਼ੀਨ ਤੇ ਰੀਪਰ ਤੇ ਲੋਡ ਪੈਂਦੀ ਹੈ, ਤਾਂ ਉਹਦੇ ਵਾਸਤੇ ਐ ਵੀ ਹਰੇਕ ਕੰਮ ਲਈ ਬੈਨੀਫਿਟ ਹੈ ਵੀਰੇ, ਛੇਤੀ ਕਲੱਚ ਨਹੀਂ ਖੁੱਲਦਾ, ਗੇਅਰ ਦਾ ਕੋਈ ਨੁਕਸਾਨ ਨਹੀਂ ਹੁੰਦਾ, ਬਹੁਤ ਘੱਟ।
ਠੀਕ ਠੀਕ ਹੈ ਵੀਰੇ, ਵੀ ਆਪਾਂ ਨੂੰ ਕਲੱਚ ਦੀ ਬਹੁਤ ਘੱਟ ਲੋਡ ਪੈਂਦੀ ਹੈਗੀ, ਪਹਿਲਾਂ ਨਾਲੋਂ ਵੀ ਪੰਜਾਹ ਪਰਸੈਂਟ ਲੋਡ ਪੈਂਦੀ ਹੈ।
ਛੋਟੇ ਗੇਅਰ ਵੀਰੇ ਐਨੀ ਚੇਂਜ ਹੋ ਜਾਂਦੇ ਨੇ, ਕਲੱਚ ਦੱਬਣ ਦੀ ਲੋੜ ਨਹੀਂ।
ਅੱਛਾ, ਏ ਬੀ ਸੀ ਵਾਲੇ ਆਪਣੇ ਜਿਹੜੇ ਨਾਰਮਲ ਗੇਅਰ ਨੇਗੇ।
ਹਾਂ, ਬਹੁਤ ਫਰਕ ਹੈ ਉਹਨਾਂ ਦਾ।
ਠੀਕ ਹੈ ਵੀਰੇ, ਤੇ ਵੀ ਇਹਦਾ ਵੀ ਮੰਨ ਲਓ ਜੇ ਕਿਸੇ ਨੇ ਕਿੱਟ ਪਾਉਣੀ ਹੋਵੇ ਕਿੰਨਾ ਖਰਚਾ ਆ ਜਾਂਦਾ ਤਕਰੀਬਨ?
ਹੂੰ ਹੂੰ ਕਿੱਟ ਦਾ ਵੀਰੇ ਪੈਂਤੀ ਹਜ਼ਾਰ ਰੁਪਇਆ ਖਰਚਾ ਆ ਜਾਂਦਾ।
ਪੈਂਤੀ ਹਜ਼ਾਰ ਦੀ ਵੀ।
ਹਾਂ, ਗੇਅਰ ਪ੍ਰੋ ਚਾਹੇ ਬਵੰਜਾ ਦਾ ਸੀ ਚਾਹੇ ਤਰਵੰਜਾ ਦਾ ਗੇਅਰ ਪ੍ਰੋ ਹੋਵੇ, ਹਾਂ ਫੋਰ ਸਪੀਡ ਵਾਲਾ ਹੋਵੇ, ਪੈਂਤੀ ਹਜ਼ਾਰ ਦੀ ਕਿੱਟ ਆਉਂਦੀ ਹੁੰਦੀ।
ਠੀਕ ਠੀਕ, ਗੇਅਰ ਪ੍ਰੋ ਫੋਰ ਸਪੀਡ ਵਾਲਾ ਹੋਵੇ। ਠੀਕ ਹੈ ਵੀਰੇ, ਤੇ ਵੀ ਆਪਣਾ ਉਹ ਦੱਸੋ ਵੀ ਉਹਦੇ ਵਿੱਚ ਵੀ ਪੂਰਾ ਗੇਅਰ ਬਾਕਸ ਚੇਂਜ ਹੁੰਦਾ ਕਿ ਕਰਾਰੀਆਂ ਹੁੰਦੀਆਂ ਨੇ ਇਕੱਲੀਆਂ?
ਨਹੀਂ ਵੀਰੇ, ਗਰਾਰੀਆਂ ਇੱਕ ਸਿਰਫ ਏ ਬੀ ਇਹਦਾ ਪਹਿਲਾ, ਦੂਜਾ, ਤੀਜਾ ਤੇ ਰਿਵਰਸ, ਇਹ ਗੇਅਰ ਸੈਕਰੋਮੈਸ਼ ਆਉਂਦੇ ਨੇ, ਜਿਹੜੇ ਪਰਲੇ ਨੇ ਉਹ ਉਵੇਂ ਰਹਿ ਜਾਣਗੇ।
ਠੀਕ ਹੈ ਜੀ। ਅੱਛਾ
ਇਹਨਾਂ ਵਾਲੀਆਂ ਗਰਾਰੀਆਂ ਬਦਲੀ ਜਾਣਗੀਆਂ ਸਾਰੀਆਂ, ਸ਼ਾਫਟਾਂ ਬਦਲੀ, ਹਾਂ ਤੇ ਬੈਕ ਇਹਦੀਆਂ ਗਰਾਰੀਆਂ ਤੇ ਸ਼ਾਫਟ ਚੇਂਜ ਹੋਊਗੀ ਬਸ, ਇੱਕ ਸ਼ਾਫਟ ਦੂਸਰੀ ਗੇਅਰ ਆ ਰਹੀਆਂ ਤੇ ਦੂਸਰੀ ਸ਼ਾਫਟ ਉਹ ਵੈਸੇ ਉਸੇ ਦੇ।
ਅੱਛਾ, ਜਿਹੜੇ ਆਪਣੀ ਮੇਨ ਮੇਨਲੀ ਮੇਨ ਗੇਅਰ ਆ ਗਏ ਇੱਧਰਲੇ, ਪਹਿਲਾ ਦੂਜਾ ਤੀਜਾ ਦੇ ਬੈਕ। ਠੀਕ ਠੀਕ ਹੈ ਵੀਰੇ, ਇਹ ਚ ਮਾਡਲ ਦੂਜਾ ਕਿਹੜਾ ਆਉਂਦਾ ਗਾ ਬਵੰਜਾ ਦਸ ਚੌਵੀ ਮਾਡਲ ਚ?
ਉਹ ਬਸ ਵੀਰੇ ਵੀ ਟੂ ਆਉਂਦਾ ਹੁੰਦਾ, ਤੋਰਾ ਇਹਦੇ ਨਾਲੋਂ ਥੋੜਾ ਸਲੋ ਏ।
ਅੱਛਾ, ਉਹਦਾ ਤੋਰਾ ਸਲੋ ਆ, ਫੋਰ ਸਪੀਡ ਆ ਉਹ ਵੀ।
ਹਾਂ ਹੈ ਉਹ ਵੀ ਫੋਰ ਸਪੀਡ, ਉਹ ਵੀ ਟੂ ਆਉਂਦਾ, ਨਵਾਂ ਵਰਜਨ ਹੁਣ ਕੱਢਿਆ ਨਾ।
ਉਹਦੇ ਵਿੱਚ ਕੀ ਕੀ ਕੁਛ ਨਹੀਂ ਹੈਗਾ ਉਹਦੇ ਵਿੱਚ?
ਉਹ ਆਪਣੇ ਉਹਦੇ 'ਚ ਸੈਕਰੋਮੈਸ਼ ਗੇਅਰ ਨਹੀਂ ਅਜੇ ਆਇਆ, ਉਹ ਸਿੰਪਲ ਗੇਅਰ ਆਉਂਦਾ ਤੇ ਉਹਦੇ ਵਿੱਚ ਬਾਕੀ ਡੈਸ਼ਬੋਰਡ ਵਗੈਰਾ, ਟਿਲਟ ਸਟੀਅਰਿੰਗ ਸੇਮ ਹੀ ਆਉਂਦਾ।
ਅੱਛਾ, ਇਹ ਸਾਰਾ ਕੁਝ ਆਉਂਦਾ ਗਾ।
ਹਾਂ, ਮਾਡਲ ਤਾਂ ਇਹਦੇ ਵੀਰੇ ਬਹੁਤ ਨੇ, ਘੱਟੋ ਘੱਟ ਦਸ ਬਾਰਾਂ ਮਾਡਲ ਨੇ। ਜਿਵੇਂ ਆਪਾਂ ਪਰਮਾ ਕਲੱਚ ਲੈਣਾ ਉਹ ਮਿਲ ਜਾਂਦਾ, ਜਿਵੇਂ ਨਹੀਂ, ਉਹ ਤੋਂ ਬਿਨਾਂ ਵੀ ਆਉਂਦਾ, ਉਹ ਕੱਲਾ ਕਲੱਚ ਤੇਲ 'ਚ,
ਠੀਕ ਹੈ ਵੀਰੇ। ਚੇਂਜਰ ਵਾਲਾ? ਅੱਛਾ, ਇੱਕ ਦੇ ਵੀਰੇ ਉਹ ਆਉਂਦੇ ਨੇ ਇੱਧਰਲੀ ਸਾਈਡ ਚਾਰ ਗੇਅਰ ਆਉਂਦੇ ਨੇ, ਉਹ ਕਿਹੜਾ ਮਾਡਲ ਹੈਗਾ?
ਉਹ ਪਰਮਾ ਕਲੱਚ 'ਚ ਆਉਂਦਾ, ਜਿਹੜਾ ਰਿਵਰਸ ਵਾਲਾ ਕਲੱਚ ਵਾਲਾ ਹੁੰਦਾ।
ਅੱਛਾ, ਪਰਮਾ ਕਲੱਚ ਹੀ ਆ ਗਿਆ ਉਹ ਦੀ ਹੱਥ ਹੱਥ ਦੇ ਉੱਪਰ ਹੀ ਬਿਨਾਂ ਕਲੱਚ ਦੱਬੇ।
ਹਾਂ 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 ਹਾਂ, ਬਿਲਕੁਲ ਬਿਲਕੁਲ, ਉਹਦੇ 'ਚ ਚਾਰ ਨਹੀਂ, ਪਿੱਛੇ ਹੋਣੀ ਵੀਰੇ, ਪਿੱਛੇ ਕੋਈ ਨਹੀਂ।
ਤੇ ਪਿੱਛੇ ਆਇਆ ਕੋਈ ਚੇਂਜ ਇਹਦੇ ਟਰੈਕਟਰ ਦੇ? ਅੱਛਾ, ਤੇ ਆਹ ਲਿਫਟ
ਲਿਫਟ ਉਵੇਂ ਹੀ ਬਸ ਬਟਨ ਦੇ ਦਿੱਤੇ, ਉਹ ਪਹਿਲਾਂ ਵੀ ਆਉਂਦੇ ਸੀਗੇ, ਉਹ ਆਪਣੀ ਮਰਜ਼ੀ।
ਇਲੈਕਟ੍ਰੋਨਿਕ ਆ ਗਈ।
ਹਾਂ, ਉਹ ਬਟਨ ਲੈਣੇ ਕਿ ਨਹੀਂ ਲੈਣੇ ਉਹ ਆਪਣਾ ਹੋ ਜਾਂਦਾ, ਉਹੋ ਜੀ ਕੀਮਤ ਦੇ ਵਿੱਚ ਕੋਸਟ ਕੱਟ ਹੋ ਜਾਂਦੀ ਹੈ।
ਠੀਕ। ਅੱਛਾ, ਵੀ ਇਲੈਕਟ੍ਰੋਨਿਕ ਆਪਾਂ ਨੂੰ ਵੀ ਇਹ ਆਪਸ਼ਨਲ ਆ ਗਏ।
ਆਪਸ਼ਨ ਇਹ ਹੋ ਗਿਆ, ਟਿਲਟ ਸਟੀਅਰਿੰਗ ਹੋ ਗਿਆ, ਜੇਡੀ ਲਿੰਕ ਲੈਣਾ ਹੈ।
ਤੇ ਜਿਹੜੀ ਲਿੰਕ, ਇਹ ਜਿਹੜੀ ਲਿੰਕ ਵਾਲਾ?
ਨਹੀਂ, ਇਹ ਜੇਡੀ ਲਿੰਕ ਤੋਂ ਬਿਨਾਂ ਲਿਆ।
ਅੱਛਾ, ਇਹ ਵੀ ਤੁਸੀਂ ਆਪਦੀ ਕਿੱਟ ਇੰਸਟਾਲ ਕਰਨੀ ਹੈ ਇਹਦੇ ਉੱਪਰ।
ਹਾਂ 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 ਹਾਂ,
ਤੇ ਬਈ ਇਹਨੂੰ ਚਲਾ ਕੇ ਦਿਖਾ ਮਾੜਾ ਜਿਹਾ ਹੁਣ। ਤੇ ਆਰਪੀਐਮ ਕਿੰਨੇ ਨੇ ਇਹਦੇ ਨਾਰਮਲ?
ਆਰਪੀਐਮ ਅੱਠ ਸੌ ਆਰਪੀਐਮ
ਅੱਛਾ, ਅੱਠ ਸੌ ਆਰਪੀਐਮ। ਉਧਰੋਂ ਗੇਅਰ ਦੱਸ ਦਿਓ ਕਿਹੜਾ ਪਾਉਣਾ ਪਹਿਲਾਂ।
ਇਹ ਪਾਇਆ
ਇਹ ਪਾਇਆ ਹੋਇਆ ਹੈਗਾ। ਤੇ ਇਧਰੋਂ ਇੱਕ ਮਿੰਟ, ਇੱਧਰ ਕਰ ਲਓ ਦੋਵੇਂ ਪੈਰ। ਪਾ ਦੇ ਵੀਰੇ, ਅੱਗੇ ਵਾਲਾ ਪਾ ਦੇ। ਦੂਜਾ ਇਹ ਦੂਜਾ ਇਹ ਗੇਅਰ ਪਾਇਆ ਮਿੱਤਰੋ। ਤੇ ਦੇਖੋ ਵੀ ਆਵਾਜ਼ ਬਿਲਕੁਲ ਵੀ ਨਹੀਂ ਹੈਗੀ। ਬੈਕ ਪਾ ਦਿਓ। ਆਵਾਜ਼ ਬੂਝ ਬਿਲਕੁਲ ਵੀ ਨਹੀਂ ਹੈਗੀ। ਅੱਛਾ, ਕਲੱਚ ਨਾਲ ਵੀ ਪਾ ਕੇ ਦਿਖਾ ਦਿਓ ਇੱਕ ਵਾਰੀ ਵੀ। ਆਵਾਜ਼ ਦੇਖੋ ਵੀ ਬਿਨਾਂ ਕਲੱਚ ਦੱਬੇ ਦਾ, ਕਲੱਚ ਦੱਬ ਕੇ ਤਾਂ ਕਿੱਥੇ ਹੋਣੀ, ਜਦੋਂ ਬਿਨਾਂ ਕਲੱਚ ਦੱਬੇ ਨਹੀਂ ਆਉਂਦੀ। ਇਹ ਸੀ ਗੇਅਰ ਆ ਗਿਆ ਦੇਖੋ, ਬੈਕ। ਆਵਾਜ਼ ਬਿਲਕੁਲ ਵੀ ਨਹੀਂ ਹੈਗੀ ਜਿਵੇਂ ਆਵਾਜ਼ ਆਉਂਦੀ ਹੁੰਦੀ ਹੈਗੀ। ਤੇ ਇੱਕ ਮਿੰਟ ਵੀਰੇ, ਆਪਾਂ ਤੁਹਾਨੂੰ ਉੱਪਰੋਂ ਵੀ ਵਿਖਾ ਦਿਖਾ ਦਈਏ। ਇੱਧਰ ਕਰ ਲਓ ਦੋਵੇਂ ਪੈਰ।
ਜਿਵੇਂ ਹੁਣ ਤੁਰਿਆ ਜਾਂਦਾ ਹੈ, ਕੋਈ ਆਵਾਜ਼ ਨਹੀਂ ਕਰਦਾ,
ਇਹ ਤੁਰਿਆ ਜਾਂਦਾ, ਕੋਈ ਆਵਾਜ਼ ਨਹੀਂ ਕਰਦਾ।
ਵੀ ਬ੍ਰੇਕ ਮਾਰ ਕੇ ਆਪਾਂ ਨੂੰ ਰੋਕਣ ਦੀ ਲੋੜ ਨਹੀਂ ਪੈਂਦੀ, ਤਾਂ ਕਰਕੇ ਇਹ ਫਾਇਦਾ ਹੋ ਜਾਂਦਾ ਟਰੈਕਟਰ।
ਠੀਕ ਹੈ ਜੀ, ਵੀ ਉਵੇਂ ਹੀ ਤੁਰ ਪੈਂਦਾ ਹੈਗਾ।
ਹਾਂਜੀ ਹਾਂ,
ਰੇਸ ਚ ਪਾ ਕੇ ਦਿਖਾਇਓ ਵੀਰੇ ਮਾੜੀ ਜੀ। ਥੱਲੋਂ ਦਿਖਾ ਦੇ ਇੱਕ ਮਿੰਟ। ਤੇ ਰੇਸ ਕਰ ਲਓ ਥੋੜੀ ਜੀ। ਸੀ ਗੇਅਰ ਪਾ ਦੇ ਵੀਰੇ ਉਧਰੋਂ, ਸੀ ਗੇਅਰ। ਤੇ ਪੈਰ ਇੱਧਰ ਕਰ ਲਾ ਦੋਵੇਂ। ਤੇ ਹੁਣ ਪਾ ਦੋ, ਦੂਜਾ ਪਾ ਦੋ।
ਦੇਖੋ ਸੀ ਗੇਅਰ ਦਾ ਤੋਰ ਆ ਗਿਆ ਮਿੱਤਰੋ ਇਹ, ਤੇ ਬੈਕ ਪਾਇਓ ਬੈਕ, ਇਹ ਬੈਕ ਗੇਅਰ ਦੇਖੋ ਵੀ ਸਿੰਕਰੋਮੈਕਸ ਦਾ ਇਹ ਫਾਇਦਾ ਹੈਗਾ ਇਹਦੇ ਵਿੱਚ ਵੀ ਆਵਾਜ਼ ਦੀ ਪ੍ਰੋਬਲਮ ਜਮਾ ਖਤਮ ਹੋ ਗਈ ਟਰੈਕਟਰ ਦੀ। ਤੇ ਵੀ ਆਪਾਂ ਰੋਡ ਤੇ ਵੀ ਜਿਵੇਂ ਮਰਜ਼ੀ ਪਾਈ ਜਾਈਏ ਗੇਅਰ, ਕੋਈ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ।
ਰੋਡ ਤੇ ਜੋ ਮਰਜ਼ੀ ਪਾਓ, ਕੋਈ ਆਵਾਜ਼ ਨਹੀਂ ਕੋਈ।
ਆਵਾਜ਼ ਵਾਲਾ ਕੰਮ ਹੀ ਖਤਮ ਹੀ ਹੈਗਾ, ਜਮੀ ਗੱਡੀ ਵਾਲਾ ਕੰਮ ਹੈਗਾ ਵੀ ਵਾਰੀ ਵਾਰੀ ਆਪਾਂ ਨੂੰ ਕਲੱਚ ਵੀ ਨਹੀਂ ਨੱਪਣਾ ਪੈਂਦਾ।
ਹਾਂ, ਗੱਡੀ ਵਾਲਾ ਕੰਮ, ਕਲੱਚ ਦੱਬਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਵੀਰੇ, ਤੇ ਵੀ ਇਹ ਚੀਜ਼ ਵੀ ਕੁੱਲ ਮਿਲਾ ਕੇ ਵਧੀਆ ਹੈਗੀ।
ਵੀਰੇ ਆਪੋ ਆਪਣੀ ਸੋਚ ਏ, ਕਈ ਅਗਲਾ ਕਹਿੰਦਾ ਯਾਰ ਫਾਲਤੂ ਪੈਸੇ ਲਾਉਂਦੇ ਨੇ, ਪਰ ਐਂ ਵੀ ਜੇ ਕੋਈ ਆਪਾਂ ਪੈਸਾ ਲਾਉਂਦੇ ਆ ਤਾਂ ਉਹਦਾ ਬੈਨੀਫਿਟ ਮਿਲਦਾ, ਕਿਉਂਕਿ ਕਲੱਚ ਦੀ ਬਹੁਤ ਬਚਤ ਹੁੰਦੀ ਏ।
ਹਾਂ ਠੀਕ ਆ। ਅੱਛਾ, ਇਹਦਾ ਹੁਣ ਵੀ ਮੰਨ ਲਓ ਤੁਸੀਂ ਬੈਨੀਫਿਟ ਹੈਗਾ ਗਾ? ਕਲੱਚ ਦੀ ਬਹੁਤ ਬਚਤ ਹੁੰਦੀ ਹੈ, ਕਲੱਚ ਪਲੇਟ ਨਹੀਂ ਛੇਤੀ ਮਰਦੀ।
ਇੱਥੇ ਆਪਾਂ ਵਾਰ-ਵਾਰ ਦੱਬਣਾ ਕਰਨਾ, ਕਿਉਂਕਿ ਜੋ ਆਪਾਂ ਸੁਪਰ ਸੀਡਰ ਵਗੈਰਾ ਤੇ ਚਲਾਉਂਦੇ ਆ ਤਾਂ ਗੇਅਰ ਕਲੱਚ ਦੱਬਣ ਦੀ ਲੋੜ ਨਹੀਂ, ਇਸੇ ਤਰ੍ਹਾਂ ਹੀ ਆਪਣੇ ਗੇਅਰ ਚੇਂਜ ਹੋ।
ਵੀ ਸੁਪਰ ਸੀਡਰ ਦੇ ਤਾਂ ਏ ਗੇਅਰ 'ਚ ਚੱਲਦਾ ਨਾਰਮਲੀ ਟਰੈਕਟਰ।
ਸੁਪਰ ਸੀਡਰ ਹੋ ਗਿਆ, ਤੂੜੀ ਵਾਲੀ ਮਸ਼ੀਨ ਏ, ਕੋਈ ਆਪਾਂ ਨੂੰ ਕਲੱਚ ਦੱਬਣ ਦੀ ਲੋੜ ਨਹੀਂ, ਇਸੇ ਤਰ੍ਹਾਂ ਹੀ ਗੇਅਰ, ਛੋਟੇ ਗੇਅਰ ਸਾਰੇ ਇਸੇ ਤਰ੍ਹਾਂ ਹੀ ਚੇਂਜ।
ਹਾਂ ਹਾਂ, ਵੀ ਜਿਵੇਂ ਮਰਜ਼ੀ ਪਾਈ ਚੱਲੋ ਤੁਸੀਂ। ਵੀ ਰੇਸ ਤੇ ਕੋਈ ਚੱਕਰ ਤਾਂ ਨਹੀਂ ਹੈਗਾ ਵੀ ਜਿਵੇਂ ਮੰਨ ਲਓ ਸੁਪਰ ਸੀਡਰ ਤੇ ਚੱਲ ਰਿਹਾ ਹੈਗਾ ਪੰਦਰਾਂ ਸੋਲਾਂ ਸੌ ਆਰਪੀਐਮ ਤੇ,
ਏ ਤੇ ਬੀ ਵਾਲੇ ਗੇਅਰ ਵੀਰੇ ਬਿਨਾਂ ਕਲੱਚ ਤੋਂ ਚੇਂਜ ਹੋ ਜਾਂਦੇ।
ਏ ਤੇ ਬੀ ਵਾਲੇ
ਹਾਂ, ਜਿਹੜੇ ਆਪਾਂ ਛੋਟੇ ਸਲੋ ਤੋਰੇ ਵਾਲੇ ਪਾਉਂਦੇ ਹਾਂ, ਉਹ ਆਪਣੇ ਬਿਨਾਂ ਗੇਅਰ ਤੋਂ ਚੇਂਜ, ਉਹਦੇ ਲਈ ਕਲੱਚ ਦੱਬਣਾ, ਕਿਉਂਕਿ ਫਿਰ ਹਾਂ ਆਵਾਜ਼ ਨਹੀਂ ਬਿਲਕੁਲ ਆਉਂਦੀ ਉਹਦੇ।
ਵੀ ਸਲੋ ਤੋਰੇ ਵਾਲੇ ਆ ਗਏ। ਵੀ ਜਿਹੜੇ ਆਪਣੇ ਸੀ ਆ ਗਿਆ, ਡੀ ਆ ਗਿਆ, ਉਹ ਚ ਕਲੱਚ ਦਾ ਕਲੱਚ ਦੱਬ ਤੋਂ ਆਵਾਜ਼ ਫਿਰ ਵੀ ਨਹੀਂ ਆਉਂਦੀ। ਠੀਕ ਹੈ ਜੀ, ਵੀ ਬੈਨੀਫਿਟ ਇਹਦਾ ਹੈਗਾ ਗਾ ਚੀਜ਼ ਦਾ।
ਹੂੰ ਆਪਾਂ ਨੂੰ ਤਾਂ ਵੀਰੇ ਲੱਗਿਆ ਤਾਂ ਹੀ ਲਿਆ ਮਾਡਲ ਇਸੇ ਕਰਕੇ।
ਕਿੰਨਾ ਟਾਈਮ ਹੋ ਗਿਆ ਵੀਰੇ ਟਰੈਕਟਰ ਲਈ ਨੂੰ ਇਹ?
ਇਹਨੂੰ ਮੇਰੇ ਤਿੰਨ ਮਹੀਨੇ ਹੋ ਗਏ ਅੱਜ, ਤੇਈ ਤਰੀਕ ਨੂੰ ਲਿਆ ਸੀਗਾ।
ਤਿੰਨ ਮਹੀਨੇ ਹੋ ਗਏ, ਤੇਈ ਤਰੀਕ ਨੂੰ।
ਹਾਂ,
ਤੇ ਜਿਹੜਾ ਦੂਸਰਾ ਮਾਡਲ ਹੈਗਾ ਉਹ ਸਿੰਕਰੋਮੈਕਸ ਨਹੀਂ ਹੈਗਾ, ਉਹ ਟੂ ਵੀਲ ਹੈਗਾ, ਤੇ ਉਹਦੇ ਨਾਲੋਂ ਇਹਦਾ ਤਾਂ ਬਹੁਤ ਫਰਕ ਆ ਫਿਰ ਚਲਾਈ ਦੇ ਵਿੱਚ।
ਨਹੀਂ ਉਹ ਸਿੰਪਲ, ਬਹੁਤ ਫਰਕ ਹੈ ਚਲਾਈ ਦੇ ਵਿੱਚ ਤਾਂ ਬਹੁਤ ਜ਼ਿਆਦਾ ਚਲਾਉਂਦੇ ਇਹ ਅਸੀਂ, ਉਹ ਤਾਂ ਫਿਰ ਛੋਟੇ ਮੋਟੇ ਕੰਮ ਨੂੰ ਜ਼ਿਆਦਾ ਬਾਈ ਨੂੰ ਰੱਖਿਆ ਸਾਰਾ ਤੂੜੀ ਦਾ ਕਰਾ ਵੀ, ਤੂੜੀ ਵਾਲੀ ਮਸ਼ੀਨ, ਸੁਪਰ ਸੀਡਰ ਵੀ ਇਸੇ ਦੀ ਚੱਲਦੇ ਆ।
ਅੱਛਾ, ਸਿੰਕਰੋਮੈਕਸ ਵਾਸਤੇ ਵੀ ਕਰਾ ਵੀ ਇਹਦੀ ਚਲਾਇਆ ਦੀ ਤੁਸੀਂ ਨੇ, ਇਸੇ ਦੀ ਚੱਲੂਗਾ। ਵੀ ਹੁਣ ਅੱਗੇ ਕਣਕ ਦਾ ਸੀਜ਼ਨ ਆਊਗਾ ਜਦੋਂ ਸੁਪਰ ਸੀਡਰ ਤੇ ਵੀ ਚੱਲੂਗਾ, ਤੇ ਉਦੋਂ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ ਇਹਦੀ ਸਿੰਕਰੋਮੈਕਸ ਗੇਅਰ ਬਾਕਸ ਦਾ ਵੀ ਆਪਾਂ ਨੂੰ ਕੀ ਬੈਨੀਫਿਟ ਹੈਗਾ ਮੇਨ।
ਹਾਂ ਹਾਂ।
ਤੇ ਵੀਡੀਓ ਨੂੰ ਕਰ ਦਿਓ ਆਪਣੇ ਨੂੰ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।